ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਹੁਣ ਤੁਹਾਨੂੰ ਪਤਾ ਹੀ ਹੈ ਵੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਨਾ, ਮਾਤਾ ਗੁਜਰੀ ਦੇ ਸਾਹਿਬਜ਼ਾਦਿਆਂ ਦੇ, ਹੈ ਨਾ। ਤਾਂ ਮਤਲਬ ਅੱਜ ਮਤਲਬ ਮੈਂ ਜਿਸ ਕਮਿਊਨਿਟੀ ਦੇ ਵਿੱਚ ਜਨਮਿਆ, ਇੱਕ ਮੁਸਲਿਮ ਪਰਿਵਾਰ ਦੇ ਵਿੱਚ ਜਨਮ ਲੈ ਕੇ, ਮਤਲਬ ਮੈਂ ਪਹਿਰਾਵੇ ਤੋਂ ਲੈ ਕੇ ਮੇਰੇ ਪੱਗ ਬੰਨ੍ਹਣ ਤੱਕ, ਮਤਲਬ ਕਿਤੇ ਨਾ ਕਿਤੇ ਸਾਡੀਆਂ ਡੂੰਘੀਆਂ ਗੱਲਾਂ, ਵਿਚਾਰ ਇਹ ਸੋਚਣ ਵਾਲੇ ਹੁੰਦੇ ਆ ਦੋਸਤੋ। ਮੈਂ ਮੁਸਲਮ ਹੋਣ ਦੇ ਨਾਤੇ ਜਦੋਂ ਮੈਂ ਸਿਰ ਤੇ ਦਸਤਾਰ ਸਜਾ ਸਕਦਾ ਗਾ, ਠੀਕ ਹੈ, ਤਾਂ ਤੁਸੀਂ ਵੀ ਜ਼ਰੂਰ ਜੋ ਜੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤਾਂ ਜ਼ਰੂਰ ਇਸ ਕਮਿਊਨਿਟੀ ਨੂੰ ਫਾਲੋ ਕਰੋ, ਜੋ ਖਾਸ ਕਰਕੇ ਜੋ ਮੇਰੇ ਵੀਰ ਸਿੱਖ ਧਰਮ ਨਾਲ ਸੰਬੰਧ ਰੱਖਦੇ ਆ। ਦਸਤਾਰ ਸਜਾਓ, ਗੁਰੂ ਦੇ ਸਿੰਘ ਬਣੋ, ਠੀਕ ਆ। ਤਾਂ ਅਸੀਂ ਮਤਲਬ ਵੀ ਤੁਸੀਂ ਐਂ ਦੇਖੋ ਵੀ ਇੰਨੀ ਠੰਡ ਦੇ ਵਿੱਚ ਆਪਾਂ ਕੰਬਲਾਂ ਰਜਾਈਆਂ ਦੇ ਵਿੱਚ ਹੀਟਰ ਲਾ ਲਾ ਬਹਿੰਦੇ ਹਾਂ। ਤੁਸੀਂ ਉਹ ਦੇਖੋ ਵੀ ਧੰਨ ਜਿਗਰਾ ਹੋਊਗਾ ਬੱਚਿਆਂ ਦਾ, ਜਿਨ੍ਹਾਂ ਨੇ ਮਤਲਬ ਵੀ ਆਪਣੇ ਉੱਤੇ ਉਹ ਪੋਹ ਦੀਆਂ ਰਾਤਾਂ ਹੰਢਾਈਆਂ ਠੰਡੇ ਬੁਰਜ ਦੇ ਵਿੱਚ। ਤਾਂ ਜ਼ਰੂਰ ਦੋਸਤੋ, ਮੈਂ ਇੱਕ ਭਾਈ ਹਾਂ, ਸਾਡੀ ਇਨਸਾਨੀਅਤ ਪਹਿਲਾਂ ਗੀ, ਠੀਕ ਆ, ਸਾਡੀਆਂ ਜਾਤਾਂ ਬਾਅਦ 'ਚ ਆ। ਪਰ ਮੈਂ ਇੱਕ ਮੁਸਲਮਾਨ ਹੋਣ ਦੇ ਨਾਤੇ ਜਦੋਂ ਮੈਂ ਖੁਦ ਦਸਤਾਰ ਸਜਾਉਣਾ ਗਾ, ਮੈਂ ਅੱਜ ਦਾ ਨਹੀਂ ਸਜਾਉਣਾ, ਮੇਰੀ ਤੁਸੀਂ ਫੇਸਬੁੱਕ ਚੈੱਕ ਕਰ ਲਓ, ਕੋਈ ਵੀ ਮੇਰਾ ਸੋਸ਼ਲ ਮੀਡੀਆ ਪਲੇਟਫਾਰਮ, ਉੱਦਾਂ ਵੀ ਨਾਰਮਲ ਤੁਹਾਨੂੰ ਮੈਂ ਪੱਗ 'ਚ ਹੀ ਮਿਲੂੰਗਾ, ਤੁਸੀਂ ਦੇਖਿਆ ਹੋਊਗਾ। ਤਾਂ ਛੋਟੇ ਸਾਹਿਬਜ਼ਾਦੇ ਸ਼ਹਾਦਤ ਨੂੰ ਅਗਰ ਤੁਸੀਂ ਪਿਆਰ ਕਰਦੇ ਹੋ ਤਾਂ ਜ਼ਰੂਰ ਉਹਨਾਂ ਲਈ ਆਪਣੇ ਸਿਰ ਦੇ ਉੱਤੇ ਇਹ ਤਾਜ ਜ਼ਰੂਰ ਸਜਾਓ, ਪੱਗ ਦਾ ਤਾਜ, ਜਿਹਨੂੰ ਆਪਾਂ ਕਹਿੰਦੇ ਹਾਂ ਦਸਤਾਰ, ਤੇ ਇਹ ਤੁਹਾਡੀ ਸੱਚੀ ਸ਼ਰਧਾਂਜਲੀ ਹੋਊਗੀ। ਤਾਂ ਮੈਂ ਆਪਣੀ ਕਮਿਊਨਿਟੀ ਵੱਲੋਂ, ਆਪਣੇ ਮੁਸਲਿਮ ਭਾਈਚਾਰੇ ਵੱਲੋਂ, ਮਤਲਬ ਅਸੀਂ ਆਪਣੇ ਆਪ ਨੂੰ ਪੂਰਾ ਕੋਸ਼ਿਸ਼ ਕਰ ਰਹੇ ਹਾਂ ਉਸ ਲੈਵਲ ਤੇ ਰੱਖਣ ਦੀ ਵੀ ਅਸੀਂ ਉਹਨਾਂ ਦੀ ਸ਼ਹੀਦੀ ਨੂੰ ਮਤਲਬ ਵੀ ਅਸੀਂ ਸਮਰਪਿਤ ਹੋ ਸਕੀਏ। ਬਣ ਨਹੀਂ ਸਕਦਾ ਗੁਰੂ ਮਹਾਰਾਜ ਵਰਗਾ ਜਾਂ ਉਹਨਾਂ ਵਰਗੇ ਬਣਨੇ ਬਹੁਤ ਵੱਡੇ ਵੱਡੇ ਜਿਗਰੇ ਚਾਹੀਦੇ ਆ, ਪਰ ਅਸੀਂ ਉਹਨਾਂ ਖਾਤਰ ਸਿਰ ਤੇ ਜ਼ਰੂਰ ਦਸਤਾਰ ਸਜਾ ਸਕਦੇ ਹਾਂ। ਅੱਜ ਇਹ ਕੱਪੜਾ ਨਹੀਂ, ਇਹ ਟੋਪੀ ਨਹੀਂ, ਇਹ ਬੰਨ੍ਹਣ ਦਾ ਮਤਲਬ ਇਹ ਹੈ ਵੀ ਮੈਂ ਕਿਸ ਕਮਿਊਨਿਟੀ 'ਚ ਬਿਲੋਂਗ ਕਰਦਾ ਤੇ ਮੈਂ ਮਤਲਬ ਵੀ ਪੱਗ ਕਿਉਂ ਬੰਨ੍ਹਦਾ ਗਾ। ਕਦੇ ਵੀ ਨਹੀਂ, ਕਿਉਂ ਸ਼ਬਦ ਹੋਣਾ ਨਹੀਂ ਚਾਹੀਦਾ। ਤਾਂ ਜ਼ਰੂਰ ਸ਼ਹੀਦੀ ਦਿਹਾੜੇ ਨੂੰ ਮਤਲਬ ਵੀ ਤੁਹਾਡੀ ਮਤਲਬ ਵੀ ਸਭ ਤੋਂ ਵੱਡੀ ਇੱਕ ਜਿਹੜੀ ਤੁਸੀਂ ਦਸਤਾਰ ਸਜਾਓਗੇ ਨਾ, ਉਹਨਾਂ ਨੂੰ ਸਭ ਤੋਂ ਵੱਡੀ ਸ਼ਰਧਾਂਜਲੀ ਹੋਊਗੀ। ਤਾਂ ਠੀਕ ਹੈ ਦੋਸਤੋ, ਮੈਂ ਤੁਹਾਡਾ ਮਹਿਮੂਦ ਖਾਨ ਮੋਨੂੰ ਸਹਿਣਾ। ਸਤਿ ਸ਼੍ਰੀ ਅਕਾਲ, ਰਾਮ ਰਾਮ, ਅੱਲਾਹੁ ਅਕਬਰ।